ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਮੱਕੀ ਦੀ ਮੇਥੀ ਵਾਲੀ ਰੋਟੀ, ਜਿਹੜੀ ਕਿ ਬਹੁਤ ਵਧੀਆ ਬਣਦੀ ਹੈ, ਕਿਉਂਕਿ ਸਰਦੀਆਂ ਵਿੱਚ ਮੇਥੀ ਵੀ ਬਹੁਤ ਵਧੀਆ ਮਿਲਦੀ ਹੈ ਤੇ ਸਰਦੀਆਂ ਦੇ ਸੀਜ਼ਨ ਵਿੱਚ ਮੱਕੀ ਦੀ ਰੋਟੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਮੇਥੀ ਦੀ ਰੋਟੀ ਬਣਾਉਣ ਵਾਸਤੇ ਮੈਂ ਇੱਕ ਗੁੱਛੀ ਮੇਥੀ ਲਈ ਸੀ। ਇਹਨੂੰ ਚੰਗੀ ਤਰ੍ਹਾਂ ਮੈਂ ਚੁੱਕ ਕੇ ਸਾਫ਼ ਕਰ ਲਿਆ ਤੇ ਉਹਦੇ ਵਿੱਚੋਂ ਆਪਾਂ ਅੱਧੀ ਮੇਥੀ ਪਾਵਾਂਗੇ ਤੇ ਅੱਧੀ ਮੇਥੀ ਮੈਂ ਰੱਖ ਲਈ ਹੈ ਜੀ। ਸਭ ਤੋਂ ਪਹਿਲਾਂ ਆਪਾਂ ਮੇਥੀ ਨੂੰ ਕੱਟ ਕੇ ਤਿਆਰ ਕਰਾਂਗੇ ਤੇ ਥੋੜੀ ਜਿਹੀ ਮੇਥੀ ਅਸੀਂ ਵੱਖਰੀ ਰੱਖਾਂਗੇ। ਜਦੋਂ ਆਪਾਂ ਲਸਣ ਅਦਰਕ ਦੀ ਪੇਸਟ ਬਣਾਣੀ, ਉਹਦੇ ਨਾਲ ਹੀ ਇਹਨੂੰ ਕੁੱਟਾਂਗੇ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਰੋਟੀ ਵਿੱਚ ਆਉਂਦਾ ਹੈ। ਇਸ ਤਰ੍ਹਾਂ ਅਸੀਂ ਮੇਥੀ ਨੂੰ ਬਰੀਕ ਬਰੀਕ ਕੱਟ ਲਵਾਂਗੇ। ਮੈਂ ਥੋੜੀ ਜਿਹੀ ਮੇਥੀ ਪਹਿਲੇ ਕੱਟੀ ਸੀ ਤੇ ਹੁਣ ਥੋੜੀ ਜਿਹੀ ਆਪਾਂ ਹੋਰ ਕੱਟ ਲਵਾਂਗੇ। ਮੇਥੀ ਨੂੰ ਅਸੀਂ ਇਸ ਤਰ੍ਹਾਂ ਕੱਟ ਲਿਆ ਜੀ ਤੇ ਥੋੜਾ ਜਿਹਾ ਧਨੀਆ ਉਹਨੂੰ ਵੀ ਇਸ ਤਰ੍ਹਾਂ ਕੱਟਿਆ ਹੈ ਤੇ ਇੱਕ ਪਿਆਜ਼ ਨੂੰ ਆਪਾਂ ਕੱਦੂਕਸ਼ ਕੀਤਾ ਹੈ। ਤੇ ਇੱਧਰ ਆਪਾਂ ਇੱਕ ਲਸਣ ਦੀ ਗੱਠੀ, ਤਿੰਨ ਹਰੀਆਂ ਮਿਰਚਾਂ ਤੇ ਇੱਕ ਅਦਰਕ ਦਾ ਆਪਾਂ ਛੋਟਾ ਟੁਕੜਾ ਲਿਆ, ਉਹਨੂੰ ਇਸ ਤਰ੍ਹਾਂ ਕੱਟ ਲਿਆ ਹੈ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅੱਧਾ ਚਮਚ ਸਾਬਤ ਕਾਲੀਆਂ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਕੁੱਟ ਕੇ ਇੱਕ ਦਰਦਰਾ ਪੇਸਟ ਬਣਾ ਕੇ ਤਿਆਰ ਕਰਾਂਗੇ। ਇਹਨਾਂ ਸਾਰੇ ਨੂੰ ਆਪਾਂ ਕੁੰਡੀ 'ਚ ਪਾ ਦਾਂਗੇ। ਇਸ ਦੇ ਨਾਲ ਅੱਧਾ ਚਮਚ ਸਾਬਤ ਧਨੀਆ, ਅੱਧਾ ਹੀ ਚਮਚ ਆਪਾਂ ਜੀਰਾ ਲਵਾਂਗੇ ਜੀ। ਇਹਨਾਂ ਨੂੰ ਅਸੀਂ ਕੁੱਟ ਲਵਾਂਗੇ। ਹੁਣ ਇਹਦੇ ਵਿੱਚ ਹੀ ਆਪਾਂ ਥੋੜੀ ਜਿਹੀ ਮੇਥੀ, ਇਹਨੂੰ ਵੀ ਕੁੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਣੀ ਰੋਟੀਆਂ ਦਾ ਬਹੁਤ ਵਧੀਆ ਟੇਸਟ ਆਉਂਦਾ ਹੈ, ਰੋਟੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਥੋੜੀ ਜਿਹੀ ਮੇਥੀ ਨੂੰ ਵੀ ਕੁੱਟ ਲਿਆ ਹੈ ਤੇ ਇਹ ਆਪਾਂ ਇਸ ਤਰ੍ਹਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਬਿਲਕੁਲ ਬਰੀਕ ਨਹੀਂ ਕੀਤਾ, ਇਹਨੂੰ ਦਰਦਰਾ ਜਿਹਾ ਇਸ ਕੁੱਟ ਕੇ ਤਿਆਰ ਕੀਤਾ ਹੈ। ਮੱਕੀ ਦੀ ਰੋਟੀ ਬਣਾਉਣ ਵਾਸਤੇ ਅਸੀਂ ਇੱਕ ਕੌਲੀ ਮੱਕੀ ਦਾ ਆਟਾ ਲਿਆ ਹੈ ਜੀ। ਇਹਦੇ ਵਿੱਚ ਆਪਾਂ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਪਾ ਲਾਂਗੇ। ਸਭ ਤੋਂ ਪਹਿਲਾਂ ਅਸੀਂ ਇਹ ਵਾਲਾ ਪਿਆਜ਼ ਪਾਵਾਂਗੇ। ਇਹਦੇ ਵਿੱਚ ਅਸੀਂ ਦੋ ਕੁ ਚਮਚ ਕਣਕ ਦਾ ਆਟਾ ਪਾਵਾਂਗੇ। ਕਣਕ ਦਾ ਆਟਾ ਪਾਉਣ ਨਾਲ ਇਹ ਹੁੰਦਾ ਕਿ ਕਈ ਵਾਰੀ ਮੱਕੀ ਦਾ ਆਟਾ ਗੁੰਨਦੇ ਸਮੇਂ ਆਟਾ ਜੁੜਦਾ ਨਹੀਂ ਹੈ ਤੇ ਫਿਰ ਆਟਾ ਬਹੁਤ ਹੀ ਜਲਦੀ ਇਕੱਠਾ ਹੋ ਜਾਂਦਾ ਹੈ ਤੇ ਇਹ ਜੁੜ ਜਾਂਦਾ ਤੇ ਰੋਟੀ ਬਹੁਤ ਵਧੀਆ ਬਣਦੀ ਹੈ। ਕਣਕ ਦਾ ਆਟਾ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਤੇ ਪਾਓ, ਨਹੀਂ ਪਾਣਾ ਤੇ ਨਾ ਪਾਓ। ਇਸ ਦੇ ਨਾਲ ਹੀ ਆਪਾਂ ਇਹ ਕੱਟੀ ਹੋਈ ਮੇਥੀ ਇਹ ਵੀ ਪਾਵਾਂਗੇ ਤੇ ਜਿਹੜਾ ਆਪਾਂ ਮੇਥੀ, ਲਸਣ, ਅਦਰਕ ਸਭ ਕੁੱਟ ਕੇ ਤਿਆਰ ਕੀਤਾ ਉਹ ਵੀ ਪਾ ਦਾਂਗੇ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਸਵਾਦ ਦੇ ਹਿਸਾਬ ਨਾਲ ਪਾਇਆ ਜੀ ਨਮਕ, ਇੱਕ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਜਵੈਣ। ਉਹਨੂੰ ਇਸ ਤਰ੍ਹਾਂ ਤੁਸੀਂ ਹੱਥ ਨਾਲ ਰਗੜ ਕੇ ਪਾਓ ਤੇ ਰੋਟੀ ਦਾ ਟੇਸਟ ਬਹੁਤ ਵਧੀਆ ਆਏਗਾ। ਦੋ ਚੁਟਕੀਆਂ ਪਾਵਾਂਗੇ ਜੀ ਹਿੰਗ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਸਾਰੇ ਆਟੇ ਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਤੇ ਆਟੇ ਨੂੰ ਗੁੰਨਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਣਾ ਕਿਉਂਕਿ ਮੱਕੀ ਦੇ ਆਟੇ ਨੂੰ ਅਸੀਂ ਥੋੜਾ ਜਿਹਾ ਸਖਤੀ ਗੁੰਨ ਕੇ ਤਿਆਰ ਕਰਾਂਗੇ। ਆਟੇ ਨੂੰ ਅਸੀਂ ਇਸ ਤਰ੍ਹਾਂ ਮਿਕਸ ਕਰ ਲਿਆ ਜੀ। ਹੁਣ ਅਸੀਂ ਇਹਨੂੰ ਦੋ ਹਿੱਸਿਆਂ ਵਿੱਚ ਵੰਡ ਦਾਂਗੇ। ਜਿਹੜੀਆਂ ਰੋਟੀ ਆਪਾਂ ਪਹਿਲਾਂ ਬਣਾਉਣੀ ਉਹ ਆਟੇ ਨੂੰ ਅਸੀਂ ਪਹਿਲੇ ਮਲ ਕੇ ਤਿਆਰ ਕਰਾਂਗੇ ਜੀ। ਆਟੇ ਨੂੰ ਚੰਗੀ ਤਰ੍ਹਾਂ ਮਲਾਂਗੇ। ਜਿੰਨਾ ਚੰਗੀ ਤਰ੍ਹਾਂ ਆਪਣਾ ਆਟਾ ਮਲਿਆ ਜਾਏਗਾ ਉਨੀ ਵਧੀਆ ਆਪਣੀ ਰੋਟੀ ਬਣ ਕੇ ਤਿਆਰ ਹੋਏਗੀ। ਇਹ ਰੋਟੀ ਨੂੰ ਅਸੀਂ ਦੋ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕ ਤੇ ਪੁਰਾਣਾ ਤਰੀਕਾ ਜਿਹੜਾ ਕਿ ਆਪਣੇ ਪਹਿਲੇ ਸਮੇਂ ਵਿੱਚ ਆਪਣੇ ਹੱਥ ਨਾਲ ਰੋਟੀ ਬਣਾ ਕੇ ਤਿਆਰ ਕਰਦੇ ਨੇ, ਤੇ ਇੱਕ ਆਪਾਂ ਇਹ ਰੋਟੀ ਨੂੰ ਚਕਲੇ ਤੇ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਕਈ ਵਾਰੀ ਮੁਸ਼ਕਲ ਆਉਂਦੀ ਹੈ ਮੱਕੀ ਦੀ ਰੋਟੀ ਬਣਾਉਣ ਨੂੰ, ਇਸ ਕਰਕੇ। ਆਹ ਦੇਖੋ ਜੀ, ਅਸੀਂ ਆਟੇ ਨੂੰ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਮਲ ਲਿਆ ਤੇ ਬਿਲਕੁਲ ਇਕੱਠਾ ਹੋ ਗਿਆ ਜੀ। ਹੁਣ ਅਸੀਂ ਇਹਦੀ ਰੋਟੀ ਬਣਾ ਕੇ ਤਿਆਰ ਕਰਦੇ ਹਾਂ। ਜਿੱਡੀ ਕੁ ਤੁਸੀਂ ਰੋਟੀ ਬਣਾਉਣੀ ਹੈ ਉਸ ਹਿਸਾਬ ਨਾਲ ਤੁਸੀਂ ਪੇੜਾ ਲਓ, ਕਿਉਂਕਿ ਮੱਕੀ ਦੇ ਆਟੇ ਦੀ ਰੋਟੀ ਥੋੜ੍ਹੀ ਮੋਟੀ ਹੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਪੇੜਾ ਬਣਾ ਕੇ ਚੈੱਕ ਕਰੋ ਕਿ ਪੇੜਾ ਸਹੀ ਬਣ ਰਿਹਾ ਹੈ। ਆਹ ਦੇਖੋ, ਆਪਣਾ ਪੇੜਾ ਬਿਲਕੁਲ ਸਹੀ ਹੈ ਸਾਰੀਆਂ ਸਾਈਡਾਂ ਤੋਂ। ਤੇ ਹੁਣ ਆਪਾਂ ਹਲਕਾ ਜਿਹਾ ਹੱਥ ਨੂੰ ਪਾਣੀ ਲਾਵਾਂਗੇ ਤੇ ਇਹ ਰੋਟੀ ਨੂੰ ਅਸੀਂ ਥੋੜ੍ਹੀ ਜਿਹੀ ਇਸ ਤਰ੍ਹਾਂ ਹੱਥ ਨਾਲ ਫੈਲਾ ਲਵਾਂਗੇ। ਤੇ ਇਸ ਤਰ੍ਹਾਂ ਤੁਸੀਂ ਇਹਦੇ ਕੰਢਿਆਂ ਨੂੰ ਪਤਲੇ ਕਰਦੇ ਜਾਣਾ ਹੈ ਤੇ ਰੋਟੀ ਆਪਣੇ ਆਪ ਬਣਦੀ ਜਾਣੀ ਹੈ ਜੀ। ਇਹ ਸਭ ਤੋਂ ਪੁਰਾਣਾ ਤਰੀਕਾ ਹੈ ਕਿ ਪੁਰਾਣੇ ਤਰੀਕੇ 'ਚ ਜਿਵੇਂ ਆਪਣੇ ਘਰਾਂ ਵਿੱਚ ਮੱਕੀ ਦੇ ਆਟੇ ਦੀ ਰੋਟੀ ਤਿਆਰ ਕੀਤੀ ਜਾਂਦੀ ਹੈ। ਹਾਂ ਦੇਖੋ, ਇਸ ਤਰ੍ਹਾਂ ਇਹ ਵਾਲੀਆਂ ਸਾਈਡਾਂ ਨੂੰ ਤੁਸੀਂ ਥੋੜ੍ਹਾ ਜਿਹਾ ਹੱਥ ਦੇ ਨਾਲ ਮਿਲਾ ਲੈਣਾ ਜੇ ਵਿੱਚ ਥੋੜ੍ਹੀ ਜਿਹੀ ਤਰੇੜ ਆ ਜੇ ਬਸ। ਇਸ ਤਰ੍ਹਾਂ ਹੀ ਆਪਾਂ ਰੋਟੀ ਨੂੰ ਬਣਾ ਕੇ ਕਰਾਂਗੇ ਜੀ ਤਿਆਰ, ਤੇ ਵਿੱਚੋਂ ਵੀ ਤੁਸੀਂ ਰੋਟੀ ਨੂੰ ਪਤਲੀ ਕਰ ਦੇਣਾ ਹੈ। ਆਪਾਂ ਇੰਨੇ ਕੁ ਆਕਾਰ ਦੀ ਰੋਟੀ ਬਣਾਈ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਵੱਡੀ ਛੋਟੀ ਕਰ ਸਕਦੇ ਹੋ। ਆਪਾਂ ਇਸ ਰੋਟੀ ਨੂੰ ਹੁਣ ਸੇਕਦੇ ਹਾਂ ਜੀ। ਤਵੇ ਤੇ ਆਪਾਂ ਇੱਕ ਚਮਚਾ ਘਿਓ ਦਾ ਲਾਇਆ ਹੈ ਤਾਂ ਕਿ ਰੋਟੀ ਤਵੇ ਨੂੰ ਚਿਪਕੇ ਨਾ। ਇਸ ਤਰ੍ਹਾਂ ਇਹਨੂੰ ਪਾ ਕੇ ਤੇ ਬਿਲਕੁਲ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਲਟਾ ਪਲਟਾ ਕੇ ਸੇਕਾਂਗੇ। ਜਦੋਂ ਰੋਟੀ ਦੀ ਇੱਕ ਸਾਈਡ ਸੇਕ ਜੇਗੀ ਫਿਰ ਆਪਾਂ ਇਹਨੂੰ ਦੂਜੀ ਸਾਈਡ ਤੋਂ ਸੇਕਾਂਗੇ। ਹੁਣ ਰੋਟੀ ਦੀ ਇੱਕ ਸਾਈਡ ਥੋੜੀ ਸੇਕ ਗਈ ਹੈ, ਹੁਣ ਅਸੀਂ ਇਹਨੂੰ ਦੂਜੀ ਸਾਈਡ ਤੋਂ ਪਲਟਾ ਦੇਵਾਂਗੇ। ਥੋੜਾ ਥੋੜਾ ਇਸ ਤੇ ਆਪਾਂ ਲਗਾਵਾਂਗੇ ਜੀ ਦੇਸੀ ਘਿਓ।
ਘਿਓ ਲਗਾ ਕੇ ਰੋਟੀ ਨੂੰ ਚੰਗੀ ਤਰ੍ਹਾਂ ਅਸੀਂ ਰਾੜ ਕੇ ਸੇਕਾਂਗੇ ਤਾਂ ਕਿ ਇਹ ਥੋੜ੍ਹੀ ਕ੍ਰਿਸਪੀ ਵੀ ਬਣੇ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਲੱਗੇ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਰੋਟੀ ਆਪਣੀ ਬਹੁਤ ਵਧੀਆ ਸੇਕ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਅਸੀਂ ਰੋਟੀ ਨੂੰ ਦੋਨਾਂ ਸਾਈਡਾਂ ਤੋਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਆਪਾਂ ਸੇਕ ਲਿਆ ਹੈ ਜੀ। ਤੇ ਦੂਜੀ ਰੋਟੀ ਆਪਾਂ ਤੁਹਾਨੂੰ ਚਕਲੇ ਦੇ ਨਾਲ ਬਣਾ ਕੇ ਦਿਖਾ ਰਹੇ ਹਾਂ ਜੀ, ਕਿਉਂਕਿ ਇਸ ਰੋਟੀ ਨੂੰ ਅਸੀਂ ਦੋ ਤਰੀਕਿਆਂ ਨਾਲ ਬਣਾ ਕੇ ਦਿਖਾਣਾ ਹੈ। ਪਹਿਲਾਂ ਅਸੀਂ ਆਪਾਂ ਨੂੰ ਨੋਰਮਲ ਪੁਰਾਣੇ ਤਰੀਕੇ ਨਾਲ ਜਿਵੇਂ ਹੱਥ ਨਾਲ ਰੋਟੀ ਬਣਾ ਕੇ ਤਿਆਰ ਕੀਤੀ ਜਾਂਦੀ ਉਸ ਤਰ੍ਹਾਂ ਬਣਾਇਆ, ਤੇ ਹੁਣ ਅਸੀਂ ਚਕਲੇ ਤੇ ਇਹ ਰੋਟੀ ਨੂੰ ਵੇਲ ਕੇ ਤਿਆਰ ਕਰਾਂਗੇ ਤਾਂ ਕਿ ਇਹਨੂੰ ਸਾਰੇ ਜਾਣੇ ਜਿਨ੍ਹਾਂ ਨੂੰ ਨਹੀਂ ਵੀ ਰੋਟੀ ਬਣਾਉਣੀ ਆਉਂਦੀ ਬੜੀ ਆਸਾਨੀ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਣ। ਦੂਜੀ ਰੋਟੀ ਵੀ ਆਪਾਂ ਬਣਾ ਕੇ ਤਿਆਰ ਕਰਦੇ ਹਾਂ। ਤੇ ਦੂਜੀ ਰੋਟੀ ਵਾਸਤੇ ਅਸੀਂ ਇਸ ਤਰ੍ਹਾਂ ਇੱਕ ਚੱਕਲਾ ਲਿਆ, ਉਸ ਤੇ ਇਸ ਤਰ੍ਹਾਂ ਇੱਕ ਆਪਾਂ ਪਲਾਸਟਿਕ ਦਾ ਲਿਫਾਫਾ ਰੱਖਤਾ ਹੈ ਤੇ ਇਸ ਤਰ੍ਹਾਂ ਇੱਕ ਆਪਾਂ ਪੇੜਾ ਬਣਾ ਲਿਆ ਜਿੰਨੀ ਕੁ ਆਪਾਂ ਰੋਟੀ ਬਣਾਉਣੀ ਹੈ। ਤੇ ਇਸ ਤਰ੍ਹਾਂ ਤੁਸੀਂ ਰੋਟੀ ਨੂੰ ਹੱਥ ਦੇ ਨਾਲ ਪ੍ਰੈਸ ਕਰਦੇ ਜਾਣਾ ਹੈ ਤੇ ਸਾਰੀਆਂ ਸਾਈਡਾਂ ਵੱਲ ਇਸ ਤਰ੍ਹਾਂ ਇਹਨੂੰ ਘੁਮਾਉਂਦੇ ਜਾਣਾ ਹੈ ਤੇ ਰੋਟੀ ਬਹੁਤ ਹੀ ਵਧੀਆ ਵੇਲ ਕੇ ਤਿਆਰ ਹੋਏਗੀ। ਬਹੁਤ ਹੀ ਆਸਾਨ ਤਰੀਕਾ ਹੈ, ਸਿੰਪਲ, ਬੜੀ ਆਸਾਨੀ ਨਾਲ ਇਹ ਰੋਟੀ ਬਣ ਜਾਂਦੀ ਹੈ। ਸਿਰਫ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਤੁਹਾਡਾ ਆਟਾ ਚੰਗੀ ਤਰ੍ਹਾਂ ਨਾਲ ਗੁੰਨਿਆ ਹੋਣਾ ਚਾਹੀਦਾ ਹੈ। ਜਿੰਨੀ ਵਧੀਆ ਤਰ੍ਹਾਂ ਤੁਸੀਂ ਇਹ ਆਟੇ ਨੂੰ ਤਿਆਰ ਕਰੋਗੇ, ਰੋਟੀ ਉਨੀ ਹੀ ਵਧੀਆ ਆਪਣੀ ਬਣ ਕੇ ਤਿਆਰ ਹੋਏਗੀ। ਇਸ ਤਰ੍ਹਾਂ ਹੀ ਤੁਸੀਂ ਇਹਨੂੰ ਸਾਰੀਆਂ ਸਾਈਡਾਂ ਤੋਂ ਹੱਥ ਦੇ ਨਾਲ ਪ੍ਰੈਸ ਕਰਦੇ ਹੋਏ ਰੋਟੀ ਬਣਾ ਕੇ ਤਿਆਰ ਕਰਨੀ ਹੈ ਜੀ। ਆਹ ਦੇਖੋ ਜੀ, ਰੋਟੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜਿਹੜੀਆਂ ਇਹ ਵਾਲੀਆਂ ਸਾਈਡਾਂ ਇਹਨੂੰ ਤੁਸੀਂ ਇਸ ਤਰ੍ਹਾਂ ਹੱਥ ਦੇ ਨਾਲ ਮਿਲਾ ਲੈਣਾ ਹੈ। ਬਹੁਤ ਹੀ ਈਜ਼ੀ ਤਰੀਕਾ ਹੈ। ਆਹ ਦੇਖੋ ਜੀ, ਰੋਟੀ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਹੁਣ ਇਸ ਤਰ੍ਹਾਂ ਤੁਸੀਂ ਇਹਨੂੰ ਪਲਟ ਲੈਣਾ। ਬਿਲਕੁਲ ਰੋਟੀ ਸਹੀ ਬਣੀ ਹੈ ਜੀ। ਹੁਣ ਅਸੀਂ ਇਹਨੂੰ ਸੇਕਦੇ ਹਾਂ ਜੀ। ਤਵੇ ਤੇ ਆਪਾਂ ਥੋੜ੍ਹਾ ਜਿਹਾ ਘਿਓ ਲਾ ਲਿਆ ਫਿਰ ਤੋਂ, ਤੇ ਹੁਣ ਆਪਾਂ ਇਹ ਰੋਟੀ ਨੂੰ ਪਾਤਾ ਹੈ ਜੀ। ਇਹਨੂੰ ਵੀ ਅਸੀਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ ਜੀ। ਜਦੋਂ ਇੱਕ ਸਾਈਡ ਤੋਂ ਰੋਟੀ ਸਿਕੇਗੀ ਫਿਰ ਅਸੀਂ ਇਹਨੂੰ ਦੂਜੀ ਸਾਈਡ ਤੋਂ ਸੇਕਾਂਗੇ। ਤੁਹਾਨੂੰ ਜਿਹੜਾ ਵੀ ਤਰੀਕਾ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਹੀ ਇਹਨੂੰ ਬਣਾ ਸਕਦੇ ਹੋ। ਹੁਣ ਅਸੀਂ ਰੋਟੀ ਨੂੰ ਦੂਜੀ ਸਾਈਡ ਤੇ ਪਲਟ ਲਵਾਂਗੇ। ਆਹ ਦੇਖੋ ਜੀ, ਇਸ ਤੇ ਲਗਾਵਾਂਗੇ ਜੀ ਥੋੜ੍ਹਾ ਜਿਹਾ ਘਿਓ। ਇਹਨੂੰ ਵੀ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਅਸੀਂ ਕ੍ਰਿਸਪੀ ਕਰਕੇ ਸੇਕ ਲਵਾਂਗੇ। ਆ ਲਓ ਜੀ, ਸਾਡੀ ਦੂਜੀ ਰੋਟੀ ਵੀ ਸੇਕ ਕੇ ਬਿਲਕੁਲ ਤਿਆਰ ਹੈ ਜੀ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰਦੇ ਹਾਂ ਜੀ। ਲਓ ਜੀ, ਆਪਣੀਆਂ ਗਰਮਾ ਗਰਮ ਮੱਕੀ ਦੇ ਆਟੇ ਦੀਆਂ ਮੇਥੀ ਵਾਲੀਆਂ ਰੋਟੀਆਂ ਬਣ ਕੇ ਬਿਲਕੁਲ ਤਿਆਰ ਨੇ ਜੀ। ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ ਨੇ।
ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਨੇ ਜੀ, ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਸਰਵ। ਲਓ ਜੀ, ਬਹੁਤ ਹੀ ਟੇਸਟੀ ਗਰਮਾ ਗਰਮ ਆਪਾਂ ਮੱਕੀ ਦੇ ਆਟੇ ਦੀ ਮੇਥੀ ਵਾਲੀ ਰੋਟੀ ਬਣਾ ਕੇ ਤਿਆਰ ਕੀਤੀ ਹੈ। ਇਹਦੇ ਨਾਲ ਕੀਤਾ ਜੀ ਆਪਾਂ ਸਰਵ ਦਹੀਂ, ਨਾਲ ਥੋੜਾ ਪਿਆਜ਼ ਤੇ ਹਰੀਆਂ ਮਿਰਚਾਂ। ਗਰਮਾ ਗਰਮ ਫੁਲਕਿਆਂ ਤੇ ਰੱਖਿਆ ਜੀ ਆਪਾਂ ਬਟਰ, ਜਿਹਦੇ ਨਾਲ ਕਿ ਇਸ ਰੋਟੀ ਦਾ ਟੇਸਟ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇਹ ਰੋਟੀਆਂ ਬਹੁਤ ਹੀ ਜ਼ਿਆਦਾ ਕਰਾਰੀ ਬਣਦੀਆਂ ਨੇ, ਕਿਉਂਕਿ ਮੇਥੀ ਵਿੱਚ ਇੱਕ ਆਪਣਾ ਹੀ ਕਰਾਰਾਪਨ ਹੁੰਦਾ ਹੈ। ਤੁਸੀਂ ਵੀ ਇਹਨਾਂ ਨੂੰ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਜੀ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਇਹ ਸੀ ਮੇਰਾ ਤਰੀਕਾ ਮੱਕੀ ਦੇ ਆਟੇ ਦੀ ਮੇਥੀ ਵਾਲੀ ਰੋਟੀ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਇੱਕ ਵਾਰੀ ਬਣਾਇਓ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।